ਗੁੱਡ ਮਾਰਨਿੰਗ ਜੀ, welcome back to the vlog. ਇੱਧਰ ਪਾਕਿਸਤਾਨ ਬਾਰਡਰ ਤੇ ਇਹ ਆਪਣਾ ਪਿੰਡ ਟਾਣੀਆਂ ਤੇ ਇੱਧਰ ਆਪਣਾ ਘਰ। ਇਹ ਮੋਟੀਆਂ ਮੋਟੀਆਂ ਪੱਕੀਆਂ ਪੱਕੀਆਂ ਗਲੀਆਂ। ਇੱਧਰ ਆਪਣਾ ਅਸੀਂ ਚ- ਆਇਆ।
ਸਵੇਰੇ ਨਾਲ vlog.
ਹੋਰ ਕੀ।
ਚਲ ਵਧੀਆ।
ਚੱਲੇ ਹਾਂ ਅਸੀਂ ਕਿੱਧਰ? ਗੁਰਦੁਆਰਾ ਸਾਹਿਬ।
ਗੁਰਦੁਆਰਾ।
ਅਸੀਂ ਅਰਦਾਸ ਵਿੱਚ ਕੋਈ ਨਹੀਂ ਸ਼ਾਮਲ ਹੋਏ ਕਿਉਂਕਿ ਅੱਜ ਹੈ ਸਾਡਾ ਪੇਪਰ, ਤਾਂ ਕਰਕੇ ਸਾਰੇ ਕੰਮ ਸਵੇਰ ਵਾਲੇ ਜਲਦੀ ਜਲਦੀ ਕਰਨੇ ਨੇ। ਤੇ
ਨਹੀਂ ਜਾਂਦਾ ਬਾਈ।
ਵੇਖੀ ਜਾਵੇ ਬਾਈ, ਐਕਟਿਵਾ ਵਾਲਾ ਵੇਖੀ ਜਾਂਦਾ, vlog ਬਣਾਉਂਦੇ ਪਏ ਨੇ ਸਵੇਰੇ।
ਮੈਂ ਕਿਹਾ ਗਾਣਾ ਵਿੱਚ ਜਾਵੇ, ਬੇਰੀਆਂ ਚ ਨਾ ਵੱਜੇ ਜਾ ਕੇ।
ਹਾਂ, ਤੂੰ ਐਕਟਿਵਾ ਚਲਾਉਣ ਤੇ ਧਿਆਨ ਦੇ।
ਹਾਂ,
ਆਏ ਹਾਏ ਹਾਏ ਹਾਏ, ਵਾਈਡ ਐਂਗਲ ਤੇ ਤੇ ਆ ਵੇਖ, ਆ ਵੇਖ, ਆ ਵੇਖ, ਆ ਵੇਖ ਕੁਦਰਤ ਦੇ ਨਜ਼ਾਰੇ ਘੈਂਟ। ਇੱਧਰ ਆਪਣੇ ਸੂਰਜ ਦੇਵਤਾ ਜੀ ਉਦੇ ਹੋ ਰਹੇ ਨੇ। ਆਏ ਹਾਏ ਹਾਏ ਹਾਏ, ਬੱਦਲ ਘੈਂਟ ਸਿਰਾ। ਤੇ ਇੱਥੇ ਹਲਕੀ ਫੁਲਕੀ ਜੀ ਐਕਸਰਸਾਈਜ਼ ਤੇ ਬੈਠਕਾਂ ਬੁੱਠਕਾਂ ਮਾਰਦੇ ਆ ਤੇ ਨਿਕਲਦੇ ਆ ਜਲਦੀ। ਕਿਉਂ ਅਮਨੇ?
ਸਹੀ ਗੱਲ।
ਸਹੀ ਗੱਲ।
ਆਹੀ ਕੰਮ ਕਰਨਾ ਹੈ।
ਹਾਂ, ਮੁੰਡਾ ਸੁਰਮਾ ਪਾਉਂਦਾ ਜਾ, ਵੇਖ ਲਓ।
ਉਹ ਯਾਰ ਅੱਖ 'ਚ ਪਾਣੀ ਆਈ ਜਾਂਦਾ ਸੀ ਕੱਲ ਦਾ, ਅੱਖਾਂ 'ਚ ਤਾਂ ਕਰਕੇ।
ਅੱਖਾਂ 'ਚ ਪਾਣੀ। ਅੱਜ ਕੱਲ ਪੜ੍ਹ ਵਾਹਵਾ ਰਿਹਾ ਨਾ ਮੁੰਡਾ ਸਾਡਾ।
ਨਹੀਂ ਕਿੱਥੇ ਪੜ੍ਹਨ, ਮੈਂ ਨਹੀਂ ਪੜ੍ਹਦਾ ਪੜ੍ਹਦਾ ਹੁੰਦਾ।
ਐਮ ਪੜ੍ਹਦਾ ਹੁੰਦਾ ਹੈ।
ਦੱਸਣਾ ਥੋੜੀ ਹੈ।
ਦੱਸਣਾ ਨਹੀਂ ਹੈ ਨਾ। ਇਹ ਵਿਹਲਾ ਰਹਿੰਦਾ ਸੱਚੀ, ਸੌਰੀ, ਸਾਰਾ ਦਿਨ ਵਿਹਲਾ ਰਹਿੰਦਾ ਹੈ, ਅੱਖਾਂ 'ਚ ਪਾਣੀ ਆਉਂਦਾ ਰਹਿੰਦਾ, ਸੁਰਮਾ ਪਾਉਂਦਾ ਰਹਿੰਦਾ ਹੈ।
ਵਿਹਲਾ ਰਹਿੰਦਾ।
ਖਾ ਲਿਆ, ਪੀ ਲਿਆ, ਸੌਂ ਗਿਆ, ਗੁਰਦੁਆਰੇ ਚਲੇ ਗਿਆ, ਪ੍ਰਸ਼ਾਦ ਲੈ ਲਿਆ, ਡੰਡ ਬੈਠਕਾਂ ਮਾਰ ਲਿਆ,
ਇਹੀ ਕੰਮ ਹੈ। ਫੋਨ ਚਲਾ ਲਿਆ, ਰੀਲ ਸ਼ਾਰਟਸ ਇਹ ਚਲਾਈ ਰੱਖੀ ਰੱਖੀ ਫੇਸਬੁੱਕ ਤੇ ਵੇਖੀ।
vlog ਬਣਾ ਲਏ, ਐਡਿਟ ਕਰ ਲਏ, ਬਸ that's it.
ਹੋਰ
This is our very busy schedule. ਲਓ, ਤੁਸੀਂ ਇੱਥੇ ਰੁਕੋ। ਸ਼ਾਵਾ ਸ਼ਾਵਾ ਸ਼ਾਵਾ, ਬਾਡੀ ਬਿਲਡਰ, ਛਾਤੀ ਲੋਹਾ ਬਣਾਣੀ ਆਪਾਂ, ਛਾਤੀ ਲੋਹਾ ਬਣਾਣੀ ਹੈ।
ਨਾ ਮਾਰਨਾ ਮੈਂ ਬੈਲੀ ਲਿਆ ਤੇ ਮਗਰ ਲੱਗ ਗਏ ਨੇ।
ਬੈਲੀ ਕਿਹੜਾ ਪਾ ਕੇ ਆਉਂਦਾ ਹੁੰਦਾ ਹੈ?
ਉਹ
ਕਹਿੰਦਾ ਐਕਸਰਸਾਈਜ਼ ਕਰਨ ਵਾਸਤੇ।
ਐਕਸਰ
ਆਹ ਵੇਖ ਲਓ, ਆਹ ਜਿਹੜੀਆਂ ਸ਼ਖਸੀਅਤਾਂ, ਇਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਕਿਹੜੇ ਟਾਈਮ ਤੇ ਕਿਹੜੀ ਚੀਜ਼ ਪਾਣੀ ਹੁੰਦੀ ਹੈ।
ਆ ਨਹੀਂ ਪਤਾ ਯਾਰ, ਸੱਭਿਆਚਾਰ ਸਾਨੂੰ ਨਹੀਂ ਆਉਂਦਾ।
ਹਾਂ, ਇਹਨੂੰ ਸੱਭਿਆਚਾਰ ਦੀ ਅਕਲ ਹੀ ਕੋਈ ਨਹੀਂ, ਫਿਰ ਲਿਖਣ ਚੱਲੇ ਨੇ ਪੇਪਰ।
ਇਹ ਦੇਖ, ਅਬ ਠੀਕ ਹੈ, ਟੁੱਟੇ ਵੀ ਨਾ।
ਵੈਸੇ ਅਕਲ ਤਾਂ ਮੈਨੂੰ ਵੀ ਕੋਈ ਨਹੀਂ। ਆਹ ਵੇਖੋ, ਆਹ ਸ਼ਰਟ ਪਾਈ ਏ ਜਿਹੜੀ ਭੋਗ ਤੇ ਤੇ ਦੂਜੀ ਵਡੇਰੇ ਜੇ ਨਹੀਂ ਪਾਉਂਦੇ ਹੁੰਦੇ, ਉਹ ਸ਼ਰਟ ਪਾ ਕੇ ਆਇਆ ਮੈਂ।
ਉਹ ਇਹਨੂੰ ਸ਼ਰਟ ਨੂੰ ਕੀ ਵਧੀਆ ਲੱਗਦਾ ਵਾ।
ਅੱਛਾ, ਨਹੀਂ ਵਧੀਆ ਕੀ ਮਤਲਬ ਟੀ ਸ਼ਰਟ ਵਗੈਰਾ, ਟਰੈਕ ਸੂਟ ਪਾ ਕੇ ਆਣਾ।
ਬੰਦਾ ਦਿਖਣਾ ਚਾਹੀਦਾ। ਉਹ ਤਾਂ ਐਵੇਂ ਅੰਗਰੇਜ਼ਾਂ ਦੇ ਫੈਸ਼ਨ ਕੱਢੇ ਹੋਏ ਨੇ, ਉਹ ਟਰੈਕ ਸੂਟ ਪਾਓ, ਇਹ ਉਹ।
ਹਾਂ, ਅਸੀਂ ਸੱਭਿਆਚਾਰ ਫੋਲੋ ਕਰਾਂਗੇ।
ਨਹੀਂ, ਸੋ ਫੋਲੋ ਨਹੀਂ ਕਰਨਾ ਸੀ।
ਆਪਦਾ ਸੱਭਿਆਚਾਰ ਹੈ ਤੇ ਆਪਦਾ ਹੀ ਕਿਆ ਹੈ।
ਆਪਦਾ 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 ਹਾਂ, ਆਪਦਾ ਹੀ ਕਰਨਾ। ਆ ਵੇਖ, ਆ ਸਭ ਅੰਗਰੇਜ਼ਾਂ ਦੇ।
ਸਾਨੂੰ ਕੱਪੜੇ ਪਾਉਣ ਦਾ ਵੈਸੇ ਕੋਈ ਢੰਗ ਨਹੀਂ। ਅਸੀਂ ਨਾ ਜਿਹੜੀ ਚੀਜ਼ ਜਿਹਦੇ ਹੱਥੇ ਆਏ ਪਾ ਲਈਦਾ। ਵੇਖ ਲਓ, ਪਜਾਮੇ ਦੇ ਉੱਪਰ ਆ ਸ਼ਰਟ।
ਚੱਲ ਮੁੰਡਿਆ,
ਸ਼ਾਵਾ, ਵਨ ਟੂ। ਆ ਮੁੰਡਾ ਛਾਤੀ ਲੋਹਾ ਬਣਾਣੀ ਮੁੰਡੇ ਨੇ।
ਮੈਂ ਦੋ ਚ ਮਾ- ਦੋ ਹੀ ਮਾਰਨੇ ਨੇ ਬਸ।
ਇੱਕ, ਦੋ, ਤਿੰਨ, ਚਾਰ, ਪੰਜ ਇੱਥੇ, ਸ਼ਾਵਾ ਸ਼ਾਵਾ ਸ਼ਾਵਾ, ਘੈਂਟ ਘੈਂਟ ਬਾਬੇ ਘੈਂਟ।
ਘੈਂਟ ਘੈਂਟ ਘੈਂਟ, ਨਜ਼ਾਰਾ ਨਜ਼ਾਰਾ ਨਜ਼ਾਰਾ।
ਇਹ ਤੋਂ ਬਾਅਦ ਮੇਰੀ ਵਾਰੀ ਹੈ। ਇੱਧਰ ਦੇਖੋ ਸੂਰਜ ਕਿੰਨਾ ਘੈਂਟ, ਤੇ ਵਿੱਚ ਜਿਹੜਾ ਭੱਠਾ ਆ ਰਿਹਾ ਨਾ, ਭੱਠਾ ਇੱਟਾਂ ਲਾ ਜਿਹੜਾ ਧੂੰਆਂ ਕੱਢਣ ਡਿਆ। ਵੈਸੇ ਦ੍ਰਿਸ਼ ਜਿਹਾ ਤਾਂ ਵਧੀਆ ਬਣ ਰਿਹਾ, ਬਾਕੀ ਪੋਲਿਊਸ਼ਨ ਫੈਲਾਈ ਖਲਾ। ਚੱਲ ਕੋਈ ਨਾ। ਉਹ ਵੇਖੀ ਇਹਦਾ ਚਿੱਤਰ ਜਿਹਾ ਕਿੰਨਾ ਘੈਂਟ ਬਣੇਗਾ।
ਹੂੰ
ਹੋਵੇ
ਪੇਂਟ ਵਧੀਆ ਬਣੇ ਚਿੱਤਰਕਲਾ।
ਪੇਂਟਿੰਗ। ਵਾਹਿਗੁਰੂ ਜੀ ਕੀ ਫਤਿਹ। ਸੱਜਰੀ ਸਵੇਰ ਉਠਾ ਕਰ ਅਰਦਾਸ, ਅਰਦਾਸ ਹੁਣ ਹੋਈ ਏ।
ਓਏ, ਇੰਨੇ ਸਾਲ ਇੰਨੇ ਸਾਲਾਂ ਤੋਂ ਆਪ ਇੰਨੇ ਸਾਲਾਂ ਤੋਂ ਇੰਨੀ ਸੋਹਣੀ ਸਵੇਰ ਆਪ ਕੀਮਤੀ ਪਲ ਜੇ ਸਵੇਰ ਦੇ ਛੱਡ ਦੇ ਨਾ ਸੌਂਦੇ ਆਂਦੇ।
ਹਾਂ, ਲੇਟ ਉੱਠਦੇ ਰਹੇ ਪਹਿਲਾਂ, ਟਾਈਮ ਨਾਲ ਉੱਠਣਾ ਕਰਨਾ ਸੀ, ਜਿਵੇਂ ਹੁਣ ਉੱਠੀਦਾ ਨਾ, ਨਾਲੇ ਕਿਸਮਤ ਜਾਗਦੀ।
ਹੂੰ
ਮੰਮੀ ਨੇ ਕਿਹਾ ਟਾਈਮ ਨਾਲ ਉੱਠਣ ਨਾਲ ਕਿਸਮਤ ਵੀ ਜਾਗਦੀ ਹੈ, ਫਿਰ ਬੰਦੇ ਦੇ ਭਾਗ ਵੀ ਜਾਗਦੇ ਨੇ, ਆਤਮਾ ਵੀ ਜਾਗਦੀ, ਚੇਤਨਾ ਵੀ ਜਾਗਦੀ, ਫਿਰ ਰੱਬ ਮਿਲ ਜਾਂਦਾ ਹੁੰਦਾ।
ਹਾਂ, ਰੱਬ ਮਿਲ ਜਾਂਦਾ।
ਫਿਰ ਆ ਪੇਪਰਾਂ ਪੂਪਰਾਂ ਤੋਂ ਟੈਨਸ਼ਨ ਫਰੀ ਹੋ ਜਾਈਦਾ। ਸਵੇਰ ਸਵੇਰ ਦੀ ਫਿਲਾਸਫੀ ਸਾਡੀ। ਆਹ ਸਾਡਾ ਗੁਆਂਢੀ ਚੱਲਿਆ ਏ ਸਕੂਲ।
ਹੂੰ ਤੇਰੀ ਵਾਰੀ, ਤੇਰੀ ਵਾਰੀ।
ਚੱਲਿਆ ਫਿਰ? ਕਿਹੜੀ ਕਲਾਸ? ਅੱਠਵੀਂ। ਉਹ ਪ੍ਰਾਇਮਰੀ ਸਕੂਲ ਚ ਹੈ।
ਅੱਠਵੀਂ ਤੱਕ ਬਣ ਗਿਆ ਇਹ।
ਅੱਠਵੀਂ ਤੱਕ, ਅੱਠਵੀਂ, ਅੱਠਵੀਂ। ਅੱਛਾ, ਮਿੱਡੇ ਚੱਲਿਆ ਨਾ, ਮਿੱਡੇ। ਅੱਛਾ ਸੌਰੀ, ਇਹ ਪ੍ਰਾਇਮਰੀ ਸਕੂਲ ਹੈ, ਉਹ ਹੈਗਾ ਇੱਕ ਹੋਰ ਪਿੰਡ ਹੈ, ਉੱਥੇ ਚੱਲਿਆ। ਜਾ ਜਾ ਪਹੁੰਚ ਟਾਈਮ ਨਾਲ, ਫਾਇਦਾ ਹੀ, ਪੜ੍ਹ ਲਿਖ ਕੇ ਲੱਗ ਜਾਓ ਕੁਝ।
ਹੂੰ
ਕਿਉਂ ਅਮਨੇ?
ਹੋਰ ਸਵੇਰ ਲੜ ਗਿਆ ਸੀ।
ਅਸੀਂ ਤਾਂ ਵਿਹਲੜ ਰਹਿ ਗਏ। It's one thirty six o'clock, ਤੇਰਾਂ ਵੱਜ ਕੇ ਛੱਤੀ ਮਿੰਟ ਆ। ਮੋਟਰਸਾਈਕਲ ਤੇ ਅਸੀਂ ਪੇਪਰ ਦੇ ਵੀ ਆਏ।
ਹਾਂ, ਸਵੇਰੇ ਯਾਰ ਬੜਾ ਔਖਾ ਗਿਆ ਸਵੇਰੇ ਸਵੇਰੇ ਨਾ ਲੇਟ ਹੋ ਗਏ ਸੀ।
ਪੇਪਰ ਦਿਖਾਈ ਮੁੜਿਆ, ਘਰੇ ਵੀ ਆ ਗਏ। ਇੱਧਰ ਆ, ਪੇਪਰ ਦੇ, ਪੇਪਰ ਪੇਪਰ
ਨਹੀਂ ਹੈ।
ਲੈ ਆ। ਰੋਟੀ ਦਾਲ ਚੱਕ, ਮੰਜਾ ਉਧਰੋਂ ਉਧਰੋਂ ਹੀ ਚੱਕ ਲੈ ਹੁਣ।
ਉਠਾ ਲੈ ਕੇ ਪਾ ਛੱਡੀ ਨਾ।
ਸ਼ਾਵਾ, ਚੱਕ ਚੱਕ। ਨਾ ਨਾ ਛੱਡਾਂ ਨਾ, ਪੱਕੇ ਹੱਥ ਪਾਏ ਹੋਏ ਨੇ, ਮਰਦ ਦੇ ਹੱਥ ਨੇ ਮਰਦ ਦੇ ਵੀਰੇ। ਇਹ ਸੀ ਸਾਡਾ ਅੱਜ ਦਾ ਪੇਪਰ, ਸੱਭਿਆਚਾਰ, ਲੋਕਧਾਰਾ ਅਤੇ ਪੰਜਾਬੀ ਸੱਭਿਆਚਾਰ, Master of Arts third semester. ਸਾਰਾ ਅਟੈਂਪਟ ਕਰ ਦਿੱਤਾ ਸੀ ਔਖੇ ਸੌਖੇ। ਤੇ ਨੈਕਸਟ ਸਮੈਸਟਰ ਦੀ ਬੁੱਕ, ਨਹੀਂ ਸਮੈਸਟਰ ਨਹੀਂ, ਨੈਕਸਟ ਸਬਜੈਕਟ ਦੀ ਬੁੱਕ ਵੀ ਲੈ ਆਇਆ, ਪੰਜਾਬੀ ਆਧੁਨਿਕ ਕਵਿਤਾ ਪਾਰਟ ਵਨ, ਥਰਡ ਸਮੈਸਟਰ ਪਾਰਟ ਟੂ ਹੈ ਫੋਰਥ ਸਮੈਸਟਰ ਚੋਂ। ਤੇ ਹੁਣ ਵਾਰੀ ਹੈ ਰੋਟੀ ਖਾਣ ਦੀ। ਦਾਲ ਤੇ ਮੂਲੀਆਂ ਦੀ ਸਬਜ਼ੀ ਸੁੱਕੀ, ਤੇ ਨਾਲ ਹੈ ਜੀ ਪੰਜਾਬੀ ਲੱਸੀ, ਸੱਭਿਆਚਾਰ ਦਾ ਹਿੱਸਾ ਹੈ। ਲੱਸੀ ਸੱਭਿਆਚਾਰ ਦਾ ਹਿੱਸਾ ਹੈ।
ਨਾ, ਅੰਗਰੇਜ਼ੀ ਸੱਭਿਆਚਾਰ ਦਾ ਹਿੱਸਾ।
ਲਿਖ ਕੇ ਆਇਆ ਪੇਪਰ 'ਚ ਕੋਨੀ? ਕੀ ਚੀਜ਼?
ਅੰਗਰੇਜ਼ੀ ਸੱਭਿਆਚਾਰ।
ਲੈ ਮੈਂ ਲੱਸੀ ਪੁੱਛੀ ਜਾਂ, ਤੂੰ ਉਹੀ ਆ ਗੱਲ ਕਰਤੀ ਨਾ।
ਕਿਹੜੀ ਗੱਲ?
ਕਿਹੜੀ ਗੱਲ ਵੀ ਉੱਪਰ ਕਾ ਮਾਲਾ ਖਾਲੀ ਹੈ, ਇਹ ਵਾਲਾ ਭੇਜਾ ਖਾਲੀ ਹੈ।
ਹਾਂ, ਪੰਜਾਬੀ ਸੱਭਿਆਚਾਰ ਦਾ ਹਿੱਸਾ ਹੈ। ਪਹਿਲਾਂ ਸੋਮ ਰਸ ਪੀਂਦੇ ਹੁੰਦੇ ਸੀ ਲੋਕ, ਫਿਰ ਲੱਸੀ ਵੀ, ਫਿਰ ਦੁੱਧ ਤੋਂ ਲੱਸੀ ਬਣਾਈ ਨੇ।
ਹੁਣ ਅਸੀਂ ਆ ਲੱਸੀ ਪੀਵੀ ਦਾ। ਦੁੱਧ ਤੋਂ ਲੱਸੀ ਫਿਰ।
ਨਾ ਕੋਈ ਚੱਲਿਆ ਸੀ ਵਿਚਾਰਾ ਗੱਡੇ ਤੇ, ਗੱਡੇ ਨਹੀਂ ਹੁੰਦੇ ਸੀ ਉਹਦੇ ਤੇ ਚੱਲਿਆ ਸੀ, ਉਹਨੇ ਦੁੱਧ ਦੇ ਵਿੱਚ ਉਹ ਨਿੰਬੂ ਪਾ ਲਿਆ ਤੇ ਉਹ ਲੱਸੀ ਬਣ ਗਈ, ਪਨੀਰ ਬਣ ਗਿਆ, ਪਨੀਰ ਨਹੀਂ ਹੁੰਦਾ ਘਿਓ ਬਣ ਗਿਆ। ਐਂ ਹੋਇਆ ਹੋਣਾ ਸਿਸਟਮ।
ਹੂੰ ਅਚਾਨਕ ਡਿੱਗਿਆ ਸੀ ਨਾ, ਖੱਟਾ ਲੱਗ ਗਿਆ, ਲੱਸੀ ਤੇ ਘਿਓ ਦਾ ਇਜਾਦ ਹੋ ਗਿਆ।
ਹੂੰ
ਚੋਪੜੀਆਂ ਚੋਪੜੀਆਂ ਰੋਟੀਆਂ ਉਹ ਵਾਲੇ ਤੰਦੂਰ ਦੀਆਂ ਆਹ ਫਕੜਾ, ਪਰ ਇੱਥੇ ਨਹੀਂ ਲਾਈਆਂ, ਕਿਤੇ ਹੋਰ ਲਾਈਆਂ ਨੇ। ਹੂੰ ਲੱਸੀ ਪੀਣ ਡਿਆ ਮੁੰਡਾ, ਰੋਸ਼ਨ ਦਾ ਸੁਰਮਾ ਪਾਇਆ ਦਿਖਾਈ। ਅਮਨ ਚਲਾ ਗਿਆ ਆਪਣੇ ਪਿੰਡ, ਆਪਣੇ ਘਰ, ਥੋੜ੍ਹਾ ਜਿਹਾ ਕੰਮ ਸੀ। ਤੇ ਮੈਂ ਬੁੱਕ ਸਾਈਡ ਤੇ ਰੱਖ ਕੇ ਥੋੜ੍ਹੀ ਜਿਹੀ ਪੁਸ਼ਪਾ ਮੂਵੀ ਵੇਖ ਰਿਹਾ, ਥੋੜ੍ਹੀ ਜਿਹੀ, ਜ਼ਿਆਦਾ ਨਹੀਂ, ਚਾਹ ਦੇ ਨਾਲ। ਅਮਨ is back. ਪੜ੍ਹਨ ਡਿਆ ਮੁੰਡਾ, ਪੜ੍ਹਨ ਡਿਆ, ਫੋਕਸ ਬਣਾ ਲੈ।
ਇੰਨਾ ਜ਼ਿਆਦਾ।
Do not disturb. ਇਹ ਪਿਆ ਲੈਪਟਾਪ ਪੁਸ਼ਪਾ। ਇਕੱਠੇ ਇਕੱਠੇ ਪੜ੍ਹਦੇ ਆ ਬ్రో, ਕੱਲਾ ਕੱਲਾ ਪੜ੍ਹਨ ਡਿਆ। ਸ਼ਾਮ ਦੇ ਛੇ ਵੱਜ ਚੁੱਕੇ ਨੇ ਤੇ ਲੜਕਾ ਅਗਰਬੱਤੀ ਕਿਤਾਬਾਂ ਦੀ ਆਰਤੀ ਕਰਨੀ, ਕਿਉਂਕਿ ਐਗਜ਼ਾਮ ਹੈ ਜਿਹੜਾ ਨਾ, ਉਹ ਇੰਪੋਰਟੈਂਟ ਹੈ ਆਪਣੇ ਲਈ।
ਆਰਤੀ ਚਲਾ ਰਿਹਾ ਮੈਂ ਆਰਤੀ। ਸਹੀ ਗੱਲ ਹੈ। ਆਪ
ਇਹ ਸ਼ਾਇਦ ਮੈਨੂੰ ਲੱਗਦਾ ਮੱਛਰਾਂ ਦੀ ਆਰਤੀ ਹੋ ਰਹੀ ਹੈ ਬਾਈ, ਹਨਾ?
ਮੱਛਰਾਂ ਭਗਾਉਣ, ਮੱਛਰਾਂ ਨੂੰ ਭਜਾਉਣ ਦੀ ਆਰਤੀ ਹੋ ਰਹੀ।
ਮੱਛਰ ਦੀ ਮੱਛਰ ਦੀ ਇੰਨੀ ਰਿਸਪੈਕਟ ਕਰਦਾ ਤੂੰ?
ਹੂੰ।
ਇੰਨੀ ਰਿਸਪੈਕਟ ਕਰਦਾ ਮੁੰਡਾ, ਵੇਖ ਲਓ, ਮੱਛਰਾਂ ਨੂੰ ਆਰਤੀ ਭੇਟ ਕਰ ਰਿਹਾ ਹੈ, ਮੱਛਰਾਂ ਦੀ ਪੂਜਾ ਹੋ ਰਹੀ ਹੈ ਵੀ। ਮਤਲਬ ਇੰਨਾ ਧਾਰਮਿਕ ਤੇ ਅਧਿਆਤਮਿਕ ਮੁੰਡਾ ਹੈ ਸਾਡਾ, ਮੱਛਰ ਮਾਰ ਕੇ ਨਹੀਂ ਰਾਜੀ।
ਹੋਰ ਹੈ, ਹੋਰ ਮੱਛਰ ਮਾਰ ਕੇ ਖੁਸ਼ੀ ਮਿਲਦੀ, ਖੁਸ਼ੀ ਮਿਲਦੀ।
ਹੂੰ।
ਓਏ, ਗੋਲ ਗੋਲ ਵੇਖੀ ਆਪ ਬੰਦੇ ਕੀ।
ਕੀ ਉਹ ਧੂਏ ਦੇ ਗੋਲ ਗੋਲ ਬੰਦੇ ਨੇ, ਗੋਲ ਗੋਲ ਆ।
ਹੂੰ। ਹੂੰ।
ਇਹ ਕਈ ਹੁੱਕੇ ਤੇ ਬਣਾ ਦੇ ਪਤਾ।
ਹੈ, ਗੰਦੀ ਬਾतें नहीं करते।
ਫਲੇਵਰ ਵਾਲਾ ਹੁੱਕਾ ਲੈ, ਇਹ ਤੇ ਕੀ ਹੁੱਕਾ? ਹਰਿਆਣੇ ਦਾ ਕਲਚਰ ਏ, ਹਰਿਆਣੇ ਦਾ ਕਲਚਰ ਹੈ, ਸੱਭਿਆਚਾਰ।
ਅੱਛਾ, ਕਲਚਰ ਹੈ।
ਆਪਾਂ ਹੁਣੇ ਤਾਂ ਐਗਜ਼ਾਮ ਦੇ ਕੇ ਆਏ ਅੱਜ, ਅੱਜ ਹੀ ਤਾਂ ਐਗਜ਼ਾਮ ਕੀਤਾ ਬ్రో।
ਓ ਹਾਂ, ਠੀਕ ਹੈ, ਸਹੀ ਹੈ, ਸਹੀ ਹੈ। ਹਾਂ, ਫਿਰ ਘਰੇ ਲੈ ਕੇ ਆਣੇ ਆਪਾਂ।
ਸੱਭਿਆਚਾਰ ਸਟੱਡੀ ਕਰਨਾ ਇਜ਼ ਕੀ ਹੁੱਕਾ ਡੈਡੀ ਨੂੰ ਕਹਾਂ ਲੈ ਕੇ ਆਵੇ।
ਮਾਸੜ ਨੂੰ ਕਹਿ ਦੇਖ ਲੈ ਕੇ। ਹੋਰ। ਹੂੰ, ਤੂੰ ਤੋੜਿਆ ਹੈ ਕੋਕਾ, ਪਤਾ?
ਇਹ ਜ਼ਿਆਦਾ ਹੋ ਰਹਾ ਹੈ ਬ్రో, ਘਰ ਪੇ ਲੈ ਕੇ ਆਣਾ।
ਵਾਓ, ਇਧਰ ਦੇਖ ਰੱਖੜੀ।
ਚੱਲ ਆ ਜਾ ਫਿਰ। ਬੁੱਕਸ ਆਪਣੀ ਕਲਾਸ ਲਈ ਉਡੀਕਦੀ ਪਈ। Our next exam is this. Class the exam ਨਹੀਂ ਹੈਗਾ, ਆਧੁਨਿਕ ਪੰਜਾਬੀ ਕਵਿਤਾ ਪਾਰਟ ਵਨ।